ਇਹਨਾਂ ਨਿਊ ਤਰੀਕੇ ਨਾਲ ਮੈਂ leaf ਬਣਾਉਣਾ ਦੱਸਾਂਗੀ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਨੀ ਇੱਕ ਜੰਦੀ ਇੱਥੋਂ ਕੱਢ ਕੇ ਇੱਥੇ ਲੈ ਗਏ, ਫਿਰ ਆਪਾਂ ਇੱਥੋਂ ਕੱਢ ਕੇ ਇੱਥੇ ਲੈ ਗਏ ਸੀ। ਆਹ ਦੋ ਹੀ ਸੇਮ ਹੋ ਗਈਆਂ। ਹੁਣ ਆਪਾਂ ਤੀਜੀ ਨੀਚੋਂ ਕੱਢਣੀ ਆ। ਜਿਹੜੀ ਜਿਹੜੀ ਅੱਗੇ ਡੰਡੀ ਆਪਾਂ ਪੱਤੀ ਪਾਈ ਜਾਣੀ ਆ, ਉਹ ਆਪਾਂ ਨੀਚੇ ਨੂੰ ਕਰਦੇ ਜਾਣਾ ਤਾਂ ਕਿ ਆਪਣੀ ਪੱਤੀ ਵਧੀਆ ਪੈ ਜਾਵੇ। ਹੁਣ ਦੇਖੋ, ਆਪਾਂ ਆਹ ਚੀਜ਼ ਤੋਂ ਕੱਢ ਲਈ ਹੈ ਨਾ ਜੀ, ਆਹ ਚੀਜ਼ ਤੋਂ ਕੱਢੀ ਹੋਈ ਆਪਣੀ ਨਾ ਬਿਲਕੁਲ, ਤੇ ਆਹ ਚੀਜ਼ ਥੋੜ੍ਹੀ ਫਰਕ ਦੇ ਨਾਲ ਇਹਦੇ ਇੱਥੋਂ ਆਪਾਂ ਪਾਤੀ। ਇਹ ਨਿਊ ਤਰੀਕਾ ਦੱਸਦੇ ਹਾਂ ਫਿਰ ਮੈਂ leaf ਬਣਾਉਣ ਦਾ, ਬਹੁਤ ਵਧੀਆ ਬਣਦਾ ਜੀ ਇਹ। ਸਿੰਪਲ leaf ਵੀ ਆਪਾਂ ਬਣਾ ਸਕਦੇ ਹਾਂ, ਪਰ ਇਹ ਜ਼ਿਆਦਾ ਵਧੀਆ ਲੱਗਦੀ ਆ। ਇਹਨੂੰ ਹਰ ਕੋਈ ਬਣਾ ਸਕਦਾ ਜੀ, ਬਹੁਤ ਸੌਖੀ ਆ। ਇਹਨੂੰ ਨਾ ਆਪਾਂ ਹੁਣ ਇੱਥੇ ਸੈਂਟਰ ਚੋਂ ਨੀਡਲ ਕੱਢੀ, ਠੀਕ ਹੈ ਜੀ। ਇੱਥੇ ਸੈਂਟਰ ਚੋਂ ਨੀਡਲ ਕੱਢੀ, ਆਹ ਚੀਜ਼ ਇਹਦੀ ਆਪਾਂ ਐ ਰੱਖ ਲਈ, ਠੀਕ ਹੈ ਜੀ। ਇਹ ਥੋੜ੍ਹੀ ਜਿਹੀ ਇੰਨੀ ਕੁ ਰੱਖ ਲੈਣੀ ਹੈ, ਬਾਕੀ ਆਪਾਂ ਥਰੈਡ ਨੀਚੇ ਖਿੱਚ ਲੈਣਾ। ਜਦੋਂ ਆਪਾਂ ਆਹ ਹੁਣ ਦੇਖੋ, ਆਹ ਤਾਹਾਂ ਖਿੱਚੀ, ਇਹ ਥਰੈਡ ਇਹਦੇ ਵਿੱਚ ਦੀ ਹੋ ਗਿਆ। ਹੁਣ ਆਹ ਚੀਜ਼ ਇਹਦੇ ਉੱਪਰ ਦੀ ਹੋ ਗਈ ਨਾ। ਹੁਣ ਆਪਾਂ ਇਹਨੂੰ ਨਾ ਬਿਲਕੁਲ ਇਹਦੇ ਨਾਲ ਦੀ ਨੀਚੇ ਲੈ ਜਾਣੀ ਆ ਨੀਡਲ, ਇਹਨੂੰ ਆਪਾਂ ਉੱਪਰ ਦੀ ਕਵਰ ਕਰ ਦੇਣਾ। ਬਣ ਗਈ ਨਾ। ਹੁਣ ਇਸੇ ਤਰ੍ਹਾਂ ਹੀ ਆਪਾਂ ਅਗਲੀ ਬਣਾਉਣੀ ਆ ਜੀ। ਇਹ ਪੂਰਾ ਦੇਖਿਓ ਪ੍ਰੋਸੈਸ, ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਜੇ ਕੋਈ ਮੇਰੇ ਚੈਨਲ ਤੇ ਨਵਾਂ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਜੀ। ਇਹ ਥੋੜ੍ਹਾ ਜਿਹਾ ਫਰਕ ਆਪਾਂ ਉਦੋਂ ਫੇਰ ਰੱਖ ਲੈਣਾ, ਠੀਕ ਹੈ ਜੀ। ਇਹ ਦੇਖੀ ਚੱਲਿਓ leaf ਕਿੰਨੀ ਸੋਹਣੀ ਬਣਦੀ ਆ। ਪਹਿਲਾਂ ਆਪਾਂ ਟਰੇਸ ਤੇ ਬਣਾ ਲਿਓ ਜੇ ਨਹੀਂ leaf ਉੱਦਾਂ ਆਉਂਦੀ, ਜਿਵੇਂ ਮੇਰੀ ਟਰੇਸ ਰੈਡੀ ਕਰੀ ਹੋਈ ਹੈ ਨੀਚੇ ਵੱਲਾਂ, ਥੋੜ੍ਹੀ ਜਿਹੀ ਵੀਡੀਓ 'ਚ ਘੱਟ ਦੇਖਦੀ। ਹੁਣ ਇਹਦੇ ਆਪਾਂ ਦੇਖੋ ਐਦਾਂ ਪਾਉਣਾ, ਠੀਕ ਹੈ ਜੀ। ਐਦਾਂ ਪਾ ਲਿਆ। ਐਦਾਂ ਪਾ ਕੇ ਇੱਕ ਤੁਹਾਨੂੰ ਹੋਰ ਤਰੀਕਾ ਵੀ ਦੱਸੂ ਐਂਡ ਤੇ, ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ। ਹੁਣ ਇਹਨੂੰ ਆਪਾਂ ਦੇਖੋ, ਆਹ ਇੱਧਰ ਦੀ ਆ ਗਈ, ਇਹਦਾ ਜਿਹੜਾ ਆਹ ਥਰੈਡ ਆ ਇਹ ਇੱਧਰ ਦੀ ਹੋ ਗਿਆ ਹੈ ਨਾ ਜੀ। ਇਹਨੂੰ ਆਪਾਂ ਲੌਕ ਕਰਨਾ, ਨੀਚੇ ਲੈ ਜਾਣਾਗਾ। ਵਿਚਾਲੇ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਮੈਂ ਤੁਹਾਨੂੰ ਪ੍ਰੋਪਰ ਜ਼ੂਮ ਕਰਕੇ ਦਿਖਾ ਰਹੀ ਹਾਂ ਬਿਲਕੁਲ ਨੇੜੇ ਤੋਂ। ਇਹ ਦੇਖੋ, ਹੁਣ ਆਪਾਂ ਆਹ ਚੀਜ਼ ਤੋਂ ਇੱਥੇ ਲੈ ਕੇ ਗਏ ਜੀ। ਆਹ ਚੀਜ਼ ਤੋਂ ਆਪਾਂ ਦੇਖੋ, ਆਹ ਚੀਜ਼ ਸੈਂਟਰ ਆ ਨਾ, ਜਿੱਥੇ ਸੈਂਟਰ ਆ ਵਿਚਾਲੇ, ਉਸ ਚੀਜ਼ ਤੋਂ ਫੇਰ ਆਪਾਂ ਨੀਡਲ ਕੱਢੀ ਜੀ। ਨੀਡਲ ਕੱਢੀ, ਦੇਖੋ ਬਣ ਗਿਆ ਨਾ। ਜਦੋਂ ਆ ਇੱਦਾਂ ਬਣ ਗਿਆ, ਇਸ ਤੋਂ ਬਾਅਦ ਆਪਾਂ ਥਰੈਡ ਖਿੱਚ ਲੈਣਾ, ਠੀਕ ਹੈ ਜੀ। ਥਰੈਡ ਖਿੱਚ ਕੇ ਹੁਣ ਆਹ ਦੇਖੋ, ਆਹ ਇੱਧਰ ਦੀ ਬਣ ਗਿਆ। ਹੁਣ ਇੱਧਰ ਦੀ ਆਪਾਂ ਇਹਦੇ ਨੀਚੇ ਲੈ ਜਾਣੀ ਆ ਨੀਡਲ ਬਿਲਕੁਲ। ਇਸੇ ਤਰ੍ਹਾਂ ਹੀ ਆਪਾਂ ਫੇਰ ਅਗਲੀ ਬਣਾਉਣੀ ਹੈ ਜੀ। ਜਿਹੜੀ ਜਿਹੜੀ ਅੱਗੇ ਪਾਈ ਜਾਣੀ ਆਪਾਂ ਥੋੜ੍ਹੇ ਥੋੜ੍ਹੇ ਨੀਚੇ ਨੂੰ ਆਉਂਦੇ ਜਾਣਾਗਾ ਤੇ ਆਹ ਚੀਜ਼ ਤੇ ਇੱਥੇ ਪਾਤੀ। ਇੱਕ ਹੋਰ ਤਰ੍ਹਾਂ ਦਾ ਵੀ leaf ਬਣਾ ਕੇ ਦੱਸੂੰਗੀ ਮੈਂ ਤੁਹਾਡੀ, ਜਿਹੜੀ ਸਿੰਪਲ ਹਰ ਕੋਈ ਬਣਾਉਂਦਾ ਜੀ। ਇਹ ਦੇਖੋ, ਇਹਨੂੰ ਫੇਰ ਆਪਾਂ ਇਸੇ ਤਰ੍ਹਾਂ ਹੀ ਲੌਕ ਲਾਈ ਜਾਣਾ ਜੀ। ਮੈਂ ਤੁਹਾਨੂੰ ਕੱਲਾ ਕੱਲੀ ਦਿਖਾ ਰਹੀ ਹਾਂ ਵੀ ਤੁਹਾਨੂੰ ਸਮਝ ਆ ਜਾਵੇ ਵੀ ਕਿੱਦਾਂ ਦੀ ਬਣੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਆਉਂਦੀ ਆ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਹਾਂਜੀ ਸਾਨੂੰ ਆਉਂਦੀ ਆ। ਇਹ ਦੇਖੋ ਜੀ, ਵੀਡੀਓ ਦਾ ਮਕਸਦ ਇਹੀ ਹੁੰਦਾ ਵੀ ਹਰੇਕ ਨੂੰ ਸਮਝ ਆ ਜਾਵੇ। ਹੁਣ ਦੇਖੋ, ਆਹ ਜਦੋਂ ਰਹਿ ਗਿਆ ਨਾ ਇੰਨਾ ਕੁ, ਉਦੋਂ ਆਪਾਂ ਇਹਦੇ ਵਿੱਚ ਦੀ ਐਂ ਕੱਢ ਦੇਣਾ, ਠੀਕ ਹੈ ਜੀ। ਆਹ ਆਪਣਾ ਇੱਧਰ ਦੀ ਹੋ ਗਿਆ ਤੇ ਫਿਰ ਇਹਨੂੰ ਆਪਾਂ ਥ੍ਰੈਡ ਨੂੰ ਪੂਰਾ ਉੱਪਰ ਖਿੱਚ ਦੇਣਾ ਗਾ ਤੇ ਆਹ ਚੀਜ਼ ਆਪਾਂ ਫਿਰ ਇੱਧਰ ਦੀ ਥ੍ਰੈਡ ਬਿਲਕੁਲ ਲਵੇ ਦੀ ਨੀਚੇ ਲੈ ਜਾਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਪ੍ਰੋਪਰ ਪੂਰੀ ਬਣਾਉਣੀ ਆ। ਬਿਲਕੁਲ ਮੈਂ ਤੁਹਾਨੂੰ ਲਵੇ ਤੋਂ ਦਿਖਾ ਰਹੀ ਹਾਂ ਜੀ। ਹਾਂਜੀ, ਇੱਧਰ ਦੀ ਫੇਰ ਆਪਾਂ ਕੱਢੀ ਤੇ ਇੱਧਰ ਦੀ ਫੇਰ ਆਪਾਂ ਨੀਡਲ ਲੈ ਕੇ ਗਏ, ਠੀਕ ਹੈ ਜੀ। ਉਸੇ ਤਰ੍ਹਾਂ ਹੀ ਸੈਂਟਰ ਚੋਂ ਵਿਚਾਲਿਓਂ ਆਪਾਂ ਇਸੇ ਤਰ੍ਹਾਂ ਹੀ ਆਪਾਂ ਆ ਕਰ ਲਈ, ਠੀਕ ਹੈ ਜੀ। ਤੇ ਇਹਨੂੰ ਆਪਾਂ ਲੌਕ ਕਰਤਾ, ਨੀਚੇ ਲੈ ਗਏ। ਦੇਖੋ ਕਿੰਨਾ ਸੋਹਣੀ leaf ਬਣ ਕੇ ਰੈਡੀ ਹੋਈ ਆ। ਆਹ ਦੇਖੋ ਜੀ, ਵਿਚਾਲੇ ਕਿੰਨਾ ਸੋਹਣੀ ਬਣ ਕੇ ਰੈਡੀ ਹੋਈ ਆ ਤੇ ਬਹੁਤ ਸੋਹਣੀ leaf ਹੈ ਇਹ ਜਿਹੜੀ ਰੈਡੀ ਹੁੰਦੀ ਹੈ, ਠੀਕ ਹੈ ਜੀ। ਇੱਦਾਂ ਤੁਸੀਂ ਵੀ ਰੈਡੀ ਕਰ ਸਕਦੇ ਹੋ। ਇਹਦੇ ਨਾਲ ਹੀ ਮੈਂ ਇੱਕ ਹੋਰ leaf ਬਣਾ ਕੇ ਦਿਖਾਉਂਦੀ ਹਾਂ ਜੋ ਇੱਦੋਂ ਵੀ ਜ਼ਿਆਦਾ ਸੌਖਾ ਤਰੀਕਾ ਗਾ। ਇਹ ਦੇਖੋ, ਜਿਹੜੀ ਆਪਾਂ ਨਾਰਮਲ ਹਰੇਕ ਨੂੰ ਹੀ ਆਉਂਦੀ ਹੈ ਜੀ ਇਹ ਤਾਂ ਤਕਰੀਬਨ। ਜੇ ਤੁਸੀਂ ਚਾਹੋ ਤਾਂ ਇਹ ਜ਼ਿਆਦਾਤਰ ਸਿੰਗਲ ਥ੍ਰੈਡ 'ਚ ਵਧੀਆ ਲੱਗਦੇ। ਹੁਣ ਤੁਸੀਂ ਤੁਹਾਨੂੰ ਮੈਂ ਡਬਲ ਥ੍ਰੈਡ 'ਚ ਬਣਾ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਇਹ ਵੀ ਬਿਲਕੁਲ ਆਪਾਂ ਉੱਪਰੋਂ ਕੱਢਣੀ ਆ, ਆਪਾਂ ਨੀਚੇ ਲੈ ਕੇ ਗਏ ਤੇ ਫਿਰ ਆਪਾਂ ਆਹ ਚੀਜ਼ 'ਤੇ ਪਾਉਣੀ ਆ ਤੇ ਆਪਾਂ ਆਹ ਚੀਜ਼ 'ਤੇ ਕੱਢਣੀ ਆ। ਫਿਰ ਫਿਰ ਆਪਾਂ ਆਹ ਚੀਜ਼ ਤੋਂ ਇੱਥੋਂ ਇੱਧਰੋਂ ਇਹ ਕੱਢਣੀ ਆ। ਇਹਨੂੰ ਆਪਾਂ ਇੱਥੋਂ ਲੌਕ ਨਹੀਂ ਕਰਨਾ, ਇਹਨੂੰ ਬਸ ਇੱਦਾਂ ਹੀ ਆਪਾਂ ਚੱਕ ਦੱਬ ਕਰੀ ਜਾਣਾ, ਠੀਕ ਹੈ ਜੀ। ਇਹਨੂੰ ਵੀ ਹਰ ਕੋਈ ਬਣਾ ਸਕਦਾ ਬਹੁਤ ਸੌਖੇ ਤਰੀਕੇ ਨਾਲ। ਥੋੜ੍ਹੀ ਥੋੜ੍ਹੀ ਫਰਕ ਨਾਲ ਉੱਪਰੋਂ ਆਪਾਂ ਲਿਆਉਂਦੇ ਜਾਣਾ ਜੀ। ਜਿਵੇਂ ਆਹ ਇੱਥੋਂ ਕੱਢੀ ਸੀ, ਇਹ ਇੱਥੋਂ ਕੱਢ ਲਈਏ, ਇੱਥੋਂ ਕੱਢ ਲਈਏ, ਇੱਥੋਂ ਕੱਢ ਲਈਏ, ਇੱਥੋਂ ਇੱਥੋਂ ਐ ਲਵੇ ਲਵੇ ਆਪਾਂ ਕੱਢਦੇ ਜਾਣਾ ਤੇ ਜਿਹੜਾ ਸੈਂਟਰ ਆ ਉੱਥੇ ਆਪਾਂ ਨੀਚੇ ਨੂੰ ਕਰਦੇ ਜਾਣਾ, ਠੀਕ ਹੈ ਜੀ। ਇਹਨੂੰ ਵੀ ਹਰ ਕੋਈ ਬਹੁਤ ਸੌਖੇ ਤਰੀਕੇ ਨਾਲ ਬਣਾ ਸਕਦਾ। ਇਹ ਬਹੁਤ ਵਧੀਆ ਬਣ ਕੇ ਤੇ ਰੈਡੀ ਹੁੰਦੀ ਆ। ਨੀਡਲ ਵਰਕ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ ਜੀ ਇਹ। ਹਾਂਜੀ, ਇਹ ਦੇਖੋ, ਇਹ ਆਪਾਂ ਇੱਦਾਂ ਹੀ ਇੱਧਰੋਂ ਕੱਢੀ ਜਾਣੀ ਆ, ਇੱਧਰ ਪਾਈ ਜਾਣੀ ਆ। ਇਹ ਵੀ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਆ। ਨੀਡਲ ਵਰਕ 'ਚ ਬਹੁਤ ਯੂਜ਼ ਹੁੰਦੀ ਹੈ ਇਹ ਜੀ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦੀ ਆ। ਇਹ ਦੇਖੋ ਕਿੰਨੀਆਂ ਸੋਹਣੀਆਂ ਪੱਤੀਆਂ ਬਣ ਕੇ ਰੈਡੀ ਹੁੰਦੀ ਆ। ਇਹ ਆ ਜਿਹੜੀ ਇਹਦੇ ਵਿਚਾਲੇ ਗੁੰਦਮੀ ਜਿਹੀ ਬਣ ਜਾਂਦੀ ਹੈ ਵਿਚਾਲੇ। ਇਹ ਜਿਹੜੀ ਹੈ ਇਹ ਸਿੰਪਲ ਆ, ਸਿੱਧੀ ਆ ਜੀ। ਦੇਖੋ ਕਿੰਨੀ ਸੋਹਣੀ ਬਣ ਕੇ ਰੈਡੀ ਹੋਈ ਆ। ਨਾਲੇ ਜਿਹੜੇ ਕੋਈ ਮੇਰੇ ਚੈਨਲ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਮੇਰੇ ਵੀਡੀਓ ਦੱਸਿਆ ਕਰੋ ਕਿੱਦਾਂ ਦੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ, ਉਹਦੇ ਨਾਲ ਇੱਕ ਕਿਸਮ ਦੀ ਮੋਟੀਵੇਸ਼ਨ ਆਉਂਦਾ ਜੀ, ਕਿਉਂਕਿ ਵੀਡੀਓ ਬਣਾਉਣ ਨੂੰ ਬਹੁਤ ਮਿਹਨਤ ਲੱਗਦੀ ਹੈ, ਤੁਹਾਨੂੰ ਪਤਾ ਹੀ ਆ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਅਤੇ ਆਉਣ ਵਾਲੀ ਵੀਡੀਓ ਕਿਸ ਟੋਪਿਕ 'ਤੇ ਬਣਾਈਏ, ਜੇਕਰ ਤੁਸੀਂ ਕੋਈ ਡਿਜ਼ਾਇਨ ਵਗੈਰਾ ਜਾਂ ਕੋਈ ਹੋਰ ਪੱਤੀ ਵਗੈਰਾ ਇਹਦੇ ਇਹ ਤੋਂ ਡਿਫਰੈਂਟ ਪੱਤੀਆਂ ਸਿੱਖਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਉਹ ਵੀ ਦਿਖਾ ਦੱਸ ਸਕਦੀ ਹਾਂ ਜੀ। ਇਹਦੇ ਇਹ ਇਹ ਤਰੀਕੇ ਨਾਲ ਦੋ ਤਰੀਕੇ ਨਾਲ ਇਹ ਬਣਦੀਆਂ ਨੇ, ਦੋ ਤਿੰਨ ਤਰੀਕੇ ਹੋਰ ਨੇ ਜਿਹਦੇ ਨਾਲ ਇਹ leaf ਅਲੱਗ-ਅਲੱਗ ਤਰ੍ਹਾਂ ਦੀਆਂ ਬਣਦੀਆਂ ਨੇ ਜੀ। ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਆ। ਤੁਸੀਂ ਕਿਸ ਟੋਪਿਕ 'ਤੇ ਵੀਡੀਓ ਚਾਹੁੰਦੇ ਹੋ ਕਮੈਂਟ ਕਰਕੇ ਜ਼ਰੂਰ ਰੱਖਿਆ ਕਰੋ, ਅਗਲੀ ਵੀਡੀਓ ਕਿਸ ਟੋਪਿਕ 'ਤੇ ਬਣਾਈਏ। ਬਾਕੀ ਹਰੇਕ ਦੇ ਸਮਝਾਉਣ ਦਾ ਅਲੱਗ-ਅਲੱਗ ਤਰੀਕਾ ਹੁੰਦਾ ਜੀ, ਕੋਈ ਇਸ ਚੀਜ਼ ਨੂੰ ਕੋਈ ਕੀ ਕਹਿੰਦਾ, ਕੋਈ ਕੀ ਕਹਿੰਦਾ, ਕਿਉਂਕਿ ਹਰੇਕ ਥੋੜ੍ਹੀ ਜਿਹੀ ਦੂਰ ਜਾ ਕੇ ਜਿਹੜੀ ਆਪਣੀ ਲੈਂਗੁਏਜ ਆ ਉਹ ਚੇਂਜ ਹੋ ਜਾਂਦੀ ਆ। ਇਸ ਲਈ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਧੰਨਵਾਦ ਜੀ, ਰੱਬ ਰਾਖਾ।